ਕੰਮ ਇਸ ਹਿਸਾਬ ਨਾਲ ਕਰਦੇ ਹਾਂ ਔਰ ਪਾਰਟੀ ਨੇ ਜੋ ਫੈਸਲਾ ਕੀਤਾ ਬਿਲਕੁਲ ਸੋਚ ਸਮਝ ਕੇ ਕੀਤਾ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚੋਂ ਬੀਜੇਪੀ ਦਾ ਰਾਜ ਦੇ ਖਾਤਮਾ ਬਹੁਤ ਜ਼ਰੂਰੀ ਹੈ। ਸਾਡੇ ਵਰਕਰਾਂ ਨੂੰ ਪਤਾ ਹੁੰਦਾ ਵੀ ਸਰਵੇ ਹੋ ਰਿਹਾ। ਸਾਡੀ ਪਾਰਟੀ ਨਾ ਕੋਈ ਸਿਫਾਰਸ਼ ਚੱਲਦੀ ਹੈ, ਨਾ ਕੋਈ ਪੈਸਾ ਚੱਲਦਾ। ਜਿਹਦਾ ਸਰਵੇ ਚੰਗਾ ਹੁੰਦਾ ਉਹਨੂੰ ਪਾਰਟੀ ਟਿਕਟ ਦਿੰਦੀ ਹੈ। ਕਿ ਲੋਕੋ ਜਦੋਂ ਵੋਟ ਪਾਉਂਦੇ ਹੋ, ਜਦੋਂ ਦੁਬਾਰਾ ਤੁਹਾਡੇ ਕੋਲ ਉਮੀਦਵਾਰ ਆਉਂਦਾ ਉਹਨੂੰ ਪੁੱਛੋ ਬਈ ਤੈਨੂੰ ਵੋਟਾਂ ਪਾ ਕੇ ਘੱਲਿਆ, ਤੂੰ ਕੀਤਾ ਕੀ ਹੈ?
ਹੂੰ
ਆਪਣਾ ਬੁੱਤਾ ਕੱਢ ਕੇ ਗਾਂਹ ਜਾਓ ਤੇ ਲੋਕਾਂ ਨੂੰ ਤੱਕ ਪਝੱਤਰ ਸਾਲਾਂ 'ਚ ਮਿਲਿਆ ਕੀ? ਅਜੇ ਵੀ ਲੋਕ ਮੰਗੀ ਜਾਂਦੇ ਛੱਪੜ ਬਣਾਓ, ਗਲੀਆਂ ਬਣਾਓ, ਨਾਲੀਆਂ ਬਣਾਓ। ਮੈਂ ਤਾਂ ਆਪਣਾ ਰਿਪੋਰਟ ਕਾਰਡ ਦੋ ਸਾਲ ਦਾ ਦੇ ਕੇ ਫੇਰ ਮੈਦਾਨ 'ਚ ਉਤਰਿਆ ਪਿਆ, ਲਓ ਜੀ ਆਹ ਮੇਰਾ ਰਿਪੋਰਟ ਕਾਰਡ ਜੇ ਬਈ, ਜੇ ਤੁਹਾਨੂੰ ਲੱਗਦਾ ਕਿ ਕੁਲਦੀਪ ਧਾਲੀਵਾਲ ਨੇ ਕੰਮ ਕੀਤੇ, ਕੰਮ ਕਰ ਸਕਦਾ, ਵੋਟ ਪਾ ਦਿਓ। ਜੇ ਅਜੇ ਕੋਈ ਕਮੀ ਆ ਤੇ ਦੂਰ ਕਰ ਲਾਂਗੇ, ਕੋਈ ਗੱਲ ਨਹੀਂ।
ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ। ਗੱਲ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਅੱਠ ਉਮੀਦਵਾਰ ਉਤਾਰ ਦਿੱਤੇ ਨੇ। ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਮੀਦਵਾਰ ਨੇ ਲੋਕ ਸਭਾ ਦੇ। ਧਾਲੀਵਾਲ ਸਾਹਿਬ ਨਾਲ ਨੇ ਸਾਡੇ। ਧਾਲੀਵਾਲ ਸਾਹਿਬ, ਸਵਾਗਤ ਕਰਦੇ ਜੀ ਤੁਹਾਡਾ।
ਮੱਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ। ਧਾਲੀਵਾਲ ਸਾਹਿਬ, ਜਿੱਥੋਂ ਤੱਕ ਮੈਂ ਤੁਹਾਨੂੰ ਜਾਣਦਾ, ਇੱਕ ਪਿੰਡ ਤੋਂ ਉੱਠ ਕੇ ਇੱਕ ਹਲਕੇ ਦੀ ਨੁਮਾਇੰਦਗੀ ਕਰਨੀ, ਹਲਕੇ ਦੇ ਲੋਕਾਂ ਨੇ ਵੱਡੀ ਵੋਟ ਦੇ ਨਾਲ ਜਿਤਾਇਆ, ਫਿਰ ਸਰਕਾਰ ਦੇ ਵਿੱਚ ਮਿਨਿਸਟਰ ਵੀ ਹੋ ਤੇ ਹੁਣ ਲੋਕ ਸਭਾ ਦੀ ਇਲੈਕਸ਼ਨ ਲੜਨ ਜਾ ਰਹੇ ਹੋ, ਪੂਰੇ ਜ਼ਿਲ੍ਹੇ ਦੀ ਵਾਗਡੋਰ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਜਾ ਕੇ ਮੁੱਦੇ ਚੁੱਕਣ ਵਾਲੇ ਹੋ, ਪਾਰਟੀ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਹੀਂ ਨਹੀਂ, ਬਿਲਕੁਲ ਪਾਰਟੀ ਦਾ ਬਿਲਕੁਲ ਦਰੁਸਤ ਫੈਸਲਾ। ਸਰ, ਇੱਕ ਪਿੰਡ ਦੇ ਪਹਿਲਾਂ ਸਰਪੰਚ ਸੀਗੇ ਜਗਦੇ ਕਲਾਂ ਦੇ, ਜਗਦੇ ਕਲਾਂ ਤੋਂ ਅਜਨਾਲਾ, ਅਜਨਾਲੇ ਤੋਂ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਹੁਣ ਦਿੱਲੀ।
ਹੂੰ
ਸਰ ਅੱਗੇ ਨੂੰ ਜਾ ਰਹੇ, ਪਿੱਛੇ ਨਹੀਂ ਆ ਰਹੇ। ਅਸੀਂ ਕੰਮ ਇਸ ਹਿਸਾਬ ਨਾਲ ਕਰਦੇ ਹਾਂ ਔਰ ਪਾਰਟੀ ਨੇ ਜੋ ਫੈਸਲਾ ਕੀਤਾ ਬਿਲਕੁਲ ਸੋਚ ਸਮਝ ਕੇ ਕੀਤਾ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚੋਂ ਬੀਜੇਪੀ ਦਾ ਰਾਜ ਦੇ ਖਾਤਮਾ ਬਹੁਤ ਜ਼ਰੂਰੀ ਹੈ ਤੇ ਪਾਰਟੀ ਸਮਝਦੀ ਹੈ ਕਿ ਜਿਹੜਾ ਜਿਹੜਾ ਬੰਦਾ ਵੀ ਜਿੱਤ ਸਕਦਾ, ਜਿਹੜਾ ਬੰਦਾ ਚੰਗੀ ਫਾਈਟ ਕਰ ਸਕਦਾ, ਉਹਨੂੰ ਮੈਦਾਨ 'ਚ ਉਤਾਰਿਆ ਜਾਵੇ। ਹਰ ਪਾਰਟੀ ਚਾਹੁੰਦੀ ਹੈ ਉਮੀਦਵਾਰ ਦੇਣ ਲੱਗਿਆ, ਹਰ ਪਾਰਟੀ ਨੇ ਇਹੀ ਵੇਖਣਾ ਹੁੰਦਾ ਕਿ ਉਹਦਾ ਉਮੀਦਵਾਰ ਜਿੱਤਣ ਵਾਲਾ ਹੋਵੇ। ਬਾਕੀ ਫੈਸਲਾ ਲੋਕਾਂ ਨੇ ਕਰਨਾ ਹੁੰਦਾ, ਪਰ ਪਹਿਲਾਂ ਪਾਰਟੀਆਂ ਫੈਸਲਾ ਕਰਦੀਆਂ ਵੀ ਉਮੀਦਵਾਰ ਚੰਗਾ ਦਈਏ, ਸਾਰੀਆਂ ਪਾਰਟੀਆਂ ਦਾ ਹੀ ਇਹ ਫੈਸਲਾ।
ਜੀ।
ਸੋ ਪਾਰਟੀ ਨੇ ਸੋਚ ਕੇ ਹੀ ਮਤਲਬ ਜਿਹੜਾ ਇਹ ਫੈਸਲਾ ਕੀਤਾ, ਫੈਸਲਾ ਸਿਰ ਮੱਥੇ ਆ, ਬੰਦੇ ਲੱਗੇ ਆ, ਰਾਤ ਦਿਨ ਆਪਣਾ ਕੰਮ ਕਰਦੇ ਬਸ।
ਬਹੁਤ ਸਾਰੇ ਲੋਕ ਚਾਹਵਾਨ ਸਨ ਕਿ ਸਾਨੂੰ ਲੋਕ ਸਭਾ ਦੀ ਸੀਟ ਮਿਲ ਜੇ, ਕੁਝ ਮੌਜੂਦਾ ਚੇਅਰਮੈਨ ਸਨ, ਹਰ ਤਰ੍ਹਾਂ ਦਾ ਅਹੁਦੇਦਾਰ ਸੀ, ਪਰ ਮੋਹਰ ਧਾਲੀਵਾਲ ਸਾਹਿਬ ਤੇ ਲੱਗੀ। ਕਿ ਉਹ ਲੋਕ ਤੁਹਾਡੇ ਨਾਲ ਇਸ ਸਮੇਂ ਖੜਨਗੇ? ਕਈ ਵਾਰ ਹੁੰਦਾ ਬਹੁਤ ਸਾਰੀਆਂ ਪਾਰਟੀਆਂ ਵੇਖਦੇ ਆ, ਜਿਹਨੂੰ ਟਿਕਟ ਨਹੀਂ ਮਿਲ ਜਾਂਦੀ ਉਹ ਬੰਦਾ ਵਿਰੋਧਤਾ ਕਰਨੀ ਸ਼ੁਰੂ ਕਰ ਦਿੰਦਾ।
ਨਹੀਂ, ਸਾਡੀ ਪਾਰਟੀ ਦਾ ਕਲਚਰ ਬਹੁਤ ਵਧੀਆ।
ਹੂੰ
ਸਾਡੀ ਪਾਰਟੀ ਦਾ ਇਹ ਹੈ ਕਿ ਜਦੋਂ ਪਾਰਟੀ ਸਰਵੇ ਕਰਦੀ ਹੈ, ਸਾਡੇ ਵਰਕਰਾਂ ਨੂੰ ਪਤਾ ਹੁੰਦਾ ਵੀ ਸਰਵੇ ਹੋ ਰਿਹਾ। ਸਾਡੀ ਪਾਰਟੀ ਨਾ ਕੋਈ ਸਿਫਾਰਸ਼ ਚੱਲਦੀ ਹੈ, ਨਾ ਕੋਈ ਪੈਸਾ ਚੱਲਦਾ। ਜਿਹਦਾ ਸਰਵੇ ਚੰਗਾ ਹੁੰਦਾ ਉਹਨੂੰ ਪਾਰਟੀ ਟਿਕਟ ਦਿੰਦੀ ਹੈ। ਔਰ ਮੁੜ ਕੇ ਕਦੀ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਕਿ ਕੋਈ ਵਰਕਰ ਨਾਰਾਜ਼ ਹੋਇਆ ਹੋਵੇ। ਸਾਰੇ ਵਰਕਰ ਹੁਣ ਵੀ ਸਭ ਲੋਕ ਤੁਰੇ ਆਪਣੇ ਨਾਲ, ਸਾਰੇ ਲੋਕ ਕੰਮ ਕਰਦੇ ਆ। ਇੱਕ ਦਿਨ ਤੋਂ ਬਾਅਦ ਉਹ ਹਟ ਗਿਆ ਕੰਮ ਵੀ ਹੁਣ ਚਲੋ ਵੀ ਜਦੋਂ ਮਿਲ ਗਈ ਆ ਠੀਕ ਹੈ, ਲੜੀਏ ਆਪਾਂ, ਤਗੜੇ ਹੋ ਗਏ।
ਸੋ ਇੱਦਾਂ ਦਾ ਕੋਈ ਵਿਰੋਧ ਵਿਵਾਦ ਵਾਲਾ ਕੋਈ ਕੰਮ ਨਹੀਂ।
ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਹੋ ਜਿਹੇ ਕੰਮ ਕਰ ਦਿੱਤੇ ਆ ਪੰਜਾਬ ਦੇ ਵਿੱਚ, ਜਾਂ ਅਸੀਂ ਆਪਣੇ ਹਲਕੇ ਦੀ ਗੱਲ ਕਰੀਏ ਕਿ ਹੁਣ ਲੋਕਾਂ ਕੋਲ ਵੋਟਾਂ ਮੰਗਣ ਜੋਗੇ ਹੋ ਗਏ ਆ ਤੇ ਅਸੀਂ ਲੋਕ ਸਭਾ ਦੇ ਵਿੱਚ ਵੱਡੀ ਸੀਟ ਨਾਲ ਜਿੱਤ ਸਕਦੇ ਹਾਂ?
ਮੈਂ ਕਿਹਾ ਸਰ ਹੁਣ ਤਾਂ ਮਤਲਬ ਮਾਲਾ ਸਾਹਿਬ ਇੱਕ ਤਾਂ ਉਹ ਆ ਕਿ ਜਿਹੜੇ ਦੋ ਸਾਲ ਕੰਮ ਜਿਹੜੇ ਮਾਨ ਸਾਹਿਬ ਨੇ, ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ ਕੀਤੇ ਆ, ਉਹ ਇੰਨੇ ਇਤਿਹਾਸਕ ਕੰਮ ਕਰਤੇ ਆ ਕਿ ਲੋਕਾਂ ਕੋਲ ਅਸੀਂ ਵੋਟਾਂ ਲੈਣ ਦੇ ਯੋਗ ਵੀ ਹੋ ਗਏ, ਲੋਕਾਂ ਨੂੰ ਮਿਲਣ ਦੇ ਯੋਗ ਵੀ ਹੋ ਗਏ। ਦੂਜਾ ਅਜਨਾਲੇ ਦੇ ਵਿੱਚ ਕਿਉਂਕਿ ਮੈਂ ਕੈਬਨਿਟ ਮਿਨਿਸਟਰ ਸੀਗਾ ਔਰ ਮੈਂ ਮਤਲਬ ਸਤਾਰਾਂ ਤਰੀਕ ਨੂੰ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ।
ਜੀ ਜੀ
ਕਿਆ ਮੇਰਾ ਰਿਪੋਰਟ ਕਾਰਡ ਆ ਦੋ ਸਾਲਾਂ ਦਾ, ਜੋ ਮੈਂ ਦੋ ਸਾਲਾਂ ਦੇ ਵਿੱਚ ਮਤਲਬ ਕੀਤਾ ਹੈ ਅਜਨਾਲੇ ਦੇ ਵਾਸਤੇ, ਕੱਲੀ ਕੱਲੀ ਚੀਜ਼ ਜਿਹੜੀ ਲਿਖੀ ਹੈ ਕਿ ਕਿੰਨੀਆਂ ਸੜਕਾਂ ਬਣ ਗਈਆਂ, ਕਿੰਨੇ ਹਸਪਤਾਲਾਂ ਲਈ ਪੈ ਗਿਆ, ਕਿੰਨਾ ਕੀ ਕੁਝ ਆਇਆ, ਇਹ ਹਰ ਚੀਜ਼ ਲਿਖੀ ਹੈ, ਸਮਝਦੇ ਦੀ ਗੱਲ।
ਜੀ ਹੂੰ
ਇਸ ਕਰਕੇ ਮੇਰੇ ਪਿਆਰਿਓ ਅਸੀਂ ਮਤਲਬ ਮੈਂ ਤਾਂ ਆਪਣੀ ਇਲੈਕਸ਼ਨ ਜੀ ਮਤਲਬ ਜਿਹੜਾ ਉਹ ਆਪਣੇ ਰਿਪੋਰਟ ਕਾਰਡ ਤੇ, ਜਿਹੜਾ ਮਾਨ ਸਾਹਿਬ ਦਾ ਰਿਪੋਰਟ ਕਾਰਡ ਆ, ਪੰਜਾਬ ਸਰਕਾਰ ਦਾ ਰਿਪੋਰਟ ਕਾਰਡ ਆ ਤੇ ਜਿਹੜਾ ਸਰ ਆਪਣਾ ਰਿਪੋਰਟ ਕਾਰਡ, ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਹੂੰ ਹੂੰ
ਮੈਂ ਲੋਕਾਂ ਨੂੰ ਹੁਣ ਵੀ ਰੋਜ਼ ਬੋਲਦਾ, ਮੈਂ ਉਦੋਂ ਵੀ ਇਲੈਕਸ਼ਨ 'ਚ ਬੋਲਦਾ ਹੈ ਕਿ ਲੋਕੋ ਜਦੋਂ ਵੋਟ ਪਾਉਂਦੇ ਹੋ, ਜਦੋਂ ਦੁਬਾਰਾ ਤੁਹਾਡੇ ਕੋਲ ਉਮੀਦਵਾਰ ਆਉਂਦਾ ਉਹਨੂੰ ਪੁੱਛੋ ਬਈ ਤੈਨੂੰ ਵੋਟਾਂ ਪਾ ਕੇ ਘੱਲਿਆ, ਤੂੰ ਕੀਤਾ ਕੀ ਹੈ।
ਹੂੰ ਹੂੰ ਹੂੰ
ਇਹ ਥੋੜਾ ਕਿ ਪੰਜਾਂ ਸਾਲਾਂ ਬਾਅਦ ਫੇਰ ਆ ਕੇ ਹੱਥ ਜੋੜਤੇ ਜੀ ਐਦਾਂ ਜੀ, ਐਤਕਾ ਤੁਹਾਡੇ ਨਾਲ ਕਿ ਪਿੰਡ 'ਚ ਕਰਨੈਲ ਸਿੰਘ ਤੁਰਿਆ ਸੀ, ਅਗਲੀ ਇਲੈਕਸ਼ਨ ਜਰਨੈਲ ਸਿੰਘ ਨੂੰ ਤੋਰ ਲਓ, ਫਿਰ ਤੁਸੀਂ ਸ਼ਿੰਗਾਰਾ ਸਿੰਘ ਨੂੰ ਤੋਰ ਲਓ, ਆਪਣਾ ਬੁੱਤਾ ਕੱਢ ਕੇ ਗਾਂਹ ਜਾਓ। ਤੇ ਲੋਕਾਂ ਨੂੰ ਹੁਣ ਤੱਕ ਪਝੱਤਰ ਸਾਲਾਂ 'ਚ ਮਿਲਿਆ ਕੀ? ਅਜੇ ਵੀ ਲੋਕ ਮੰਗੀ ਜਾਂਦੇ ਛੱਪੜ ਬਣਾਓ, ਗਲੀਆਂ ਬਣਾਓ, ਨਾਲੀਆਂ ਬਣਾਓ, ਤੇ ਦਿੱਤਾ ਕੀ ਇਹਨਾਂ ਲੀਡਰਾਂ ਨੇ? ਮੈਂ ਤੇ ਇਸ ਗੱਲ ਦਾ ਧਾਰਨੀ ਹਾਂ ਜੀ ਹਰ ਲੀਡਰ ਦਾ, ਕਿਉਂਕਿ ਤੁਹਾਨੂੰ ਪਤਾ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਲੋਕ ਸਭਾ ਦੇ ਵਿੱਚ ਵੀ ਬੋਲਿਆ ਸੀਗਾ ਕਿ ਜਿਹੜਾ ਚੋਣ ਮੈਨੀਫੈਸਟੋ ਇਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ, ਇਹਦੀ ਜਵਾਬਦੇਹੀ ਹੋਣੀ ਚਾਹੀਦੀ ਹੈ ਕਿ ਬੰਦੇ ਦੇ ਜਿਹੜਾ ਮਤਲਬ ਮੈਨੀਫੈਸਟੋ ਜਾਰੀ ਕੀਤਾ ਪਾਰਟੀ ਨੇ, ਜਿਹੜਾ ਮੈਨੀਫੈਸਟੋ ਉਹ ਕਰਦੀ ਹੈ ਕਿ ਨਹੀਂ ਕਰਦੀ, ਨਹੀਂ ਕਰਦੀ ਤਾਂ ਉਹ ਪਾਰਟੀ ਦੀ ਮਾਨਤਾ ਰੱਦ ਕਰੋ, ਉਹ ਬੰਦੇ ਦੇ ਖਿਲਾਫ ਕਾਰਵਾਈ ਕਰੋ। ਸੋ ਮੈਂ ਤਾਂ ਜੀ ਜੋ ਕਹਿ ਕੇ ਆਇਆ ਸੀ, ਮੈਂ ਤਾਂ ਆਪਣਾ ਰਿਪੋਰਟ ਕਾਰਡ ਦੋ ਸਾਲ ਦਾ ਦੇ ਕੇ ਫੇਰ ਮੈਦਾਨ 'ਚ ਉਤਰਿਆ ਪਿਆ, ਲਓ ਜੀ ਆਹ ਮੇਰਾ ਰਿਪੋਰਟ ਕਾਰਡ ਜੇ ਬਈ, ਜੇ ਤੁਹਾਨੂੰ ਲੱਗਦਾ ਕਿ ਕੁਲਦੀਪ ਧਾਲੀਵਾਲ ਨੇ ਕੰਮ ਕੀਤੇ, ਕੰਮ ਕਰ ਸਕਦਾ, ਵੋਟ ਪਾ ਦਿਓ, ਜੇ ਅਜੇ ਕੋਈ ਕਮੀ ਆ ਤੇ ਦੂਰ ਕਰ ਲਾਂਗੇ, ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਤੁਹਾਡੀ ਗੱਲ ਕਰੀਏ ਤੇ ਜਿਵੇਂ ਕੁਝ ਪਾਰਟੀ ਵੱਲੋਂ ਅਹੁਦਾ ਨਹੀਂ ਵੀ ਦਿੱਤਾ ਗਿਆ ਸੀ ਤਾਂ ਵੀ ਲੋਕਾਂ ਵਿੱਚ ਜਾਂਦੇ ਹੋ, ਭਾਵੇਂ ਮੁੱਦੇ ਵਿਰੋਧੀ ਧਿਰ ਦੇ ਵੀ ਚੁੱਕਦੇ ਹੋ, ਸੜਕਾਂ ਦੇ ਹੋ ਗਏ, ਵਿਕਾਸ ਦੇ ਹੋ ਗਏ। ਜਦੋਂ ਲੋਕ ਸਭਾ ਦੀ ਸੀਟ ਮਿਲ ਗਈ ਆ, ਜਿੱਤ ਵੀ ਜਾਂਦੇ ਹੋ, ਬਾਰਡਰ ਦੇ ਏਰੀਏ ਬਹੁਤ ਸਾਰੇ ਨੇ, ਲੋਕ ਬਹੁਤ ਤੰਗ ਪਰੇਸ਼ਾਨ ਨੇ, ਕੁੱਲੀ ਜਿਹੜੇ ਨੇ ਬੇਰੁਜ਼ਗਾਰ ਬੈਠੇ ਨੇ, ਹਲਕੇ ਦੇ ਲੋਕ ਸਭਾ ਹਲਕੇ ਦੇ ਗੁਰੂ ਨਗਰੀ ਦੇ ਵਿਕਾਸ ਲਈ ਕੁਝ ਪਲੈਨਿੰਗ ਕੀਤੀ ਹੋਈ ਆ?
ਨਹੀਂ ਨਹੀਂ, ਬੜੇ ਪਲਾਨਾਂ ਕੀਤੀਆਂ। ਦੇਖੋ ਜਿਹੜੀ ਤਾਂ ਮੱਲਾ ਸਾਹਿਬ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਜਿਹੜਾ ਅੰਮ੍ਰਿਤਸਰ ਹੈ ਇਹਨੂੰ ਸਪੈਸ਼ਲ ਇਕਨੋਮਿਕ ਜ਼ੋਨ ਜਿਹੜਾ ਬਣਾਉਣਾ ਉਹ ਬਹੁਤ ਜ਼ਰੂਰੀ ਹੈ।
ਹੂੰ
ਜੇ ਇਹ ਸਪੈਸ਼ਲ ਇਕਨੋਮਿਕ ਜ਼ੋਨ ਬਣ ਜੇ ਤੇ ਇੱਥੇ ਬਹੁਤ ਵੱਡੀ ਡਿਵੈਲਪਮੈਂਟ ਹੋ ਸਕਦੀ ਹੈ, ਬਹੁਤ ਜ਼ਿਆਦਾ ਇੰਡਸਟਰੀ ਆ ਸਕਦੀ ਹੈ।
ਹੂੰ
ਦੂਜਾ ਜਿਹੜਾ ਇੱਥੇ ਖੁਸ਼ਕ ਬੰਦਰਗਾਹ ਜਿਹੜੀ ਸਾਡੀ ਪੋਰਟ ਹੈ, ਖੁਸ਼ਕ ਪੋਰਟ ਜਿਹੜੀ ਆ, ਜਿਹੜੀ ਮਤਲਬ ਸ਼ਹਿਰ ਦੇ ਵਿੱਚ ਸੀਗੀ, ਉਹਨੂੰ ਇੱਦਾਂ ਦਾ ਡਿਵੈਲਪ ਕੀਤਾ ਜਾਵੇ ਕਿ ਸਾਡਾ ਟ੍ਰੇਡ ਜਿਹੜਾ ਪੰਜਾਬ ਦਾ ਇੱਥੋਂ ਤੱਕ ਕਿ ਇੰਡੀਆ ਦਾ ਵੀ, ਉੱਤਰੀ ਭਾਰਤ ਦਾ ਜਿਹੜਾ ਟ੍ਰੇਡ ਹੈ ਉਹ ਏਸ਼ੀਆ ਦੇ ਸਾਰੇ ਕੰਟਰੀਆਂ ਦਾ ਹੋ ਸਕੇ ਆਪਾਂ ਨੂੰ, ਮਤਲਬ ਉਹ ਉਹ ਮੇਰੀ ਮਤਲਬ ਮਨ ਦੀ ਇੱਛਾ ਹੈ।
ਹੂੰ
ਬਾਰਡਰ ਦੇ ਵਿੱਚ ਜਿਹੜੇ ਸਾਡੇ ਕਿਸਾਨ ਹੈ, ਹੁਣ ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਤੱਕ ਤੇ ਬੀਐਸਐਫ ਲਾਤੀ ਸੈਂਟਰ ਗਵਰਨਮੈਂਟ ਨੇ, ਕਹਿੰਦੇ ਜੀ ਇਹ ਬੀਐਸਐਫ ਦੇ ਅੰਡਰ ਹੈ ਪੰਜਾਹ ਕਿਲੋਮੀਟਰ ਤੱਕ।
ਹੂੰ
ਤੇ ਸਾਨੂੰ ਮਿਲਿਆ ਕੀ?
ਹੂੰ
ਸਾਡੀ ਸਾਨੂੰ ਸਾਨੂੰ ਮਿਲਿਆ ਕੀ? ਬਾਰਡਰ ਦੇ ਲੋਕਾਂ ਨੂੰ ਕੀ ਮਿਲਿਆ? ਬਾਰਡਰ ਦੇ ਮੁੰਡਿਆਂ ਨੂੰ ਕੋਈ ਨੌਕਰੀਆਂ ਮਿਲਦੀਆਂ? ਬਾਰਡਰ ਦੇ ਵਿੱਚ ਕੋਈ ਇੰਡਸਟਰੀ ਲੱਗਦੀ ਹੈ? ਬਾਰਡਰ ਦੇ ਲੋਕਾਂ ਨੂੰ ਮੈਂ ਤਾਂ ਉੱਥੇ ਆਵਾਜ਼ ਉਠਾਊਂਗਾ ਜੀ, ਤੁਸੀਂ ਜਿਹੜੀ ਬਾਰਡਰ ਦੇ ਵਿੱਚ ਐਗਰੋ ਬੇਸਡ ਇੰਡਸਟਰੀ ਡਿਵੈਲਪ ਕਰਨ ਲਈ ਉੱਥੋਂ ਦੇ ਕਿਸਾਨਾਂ ਨੂੰ, ਜਿਹੜਾ ਜਿਹੜੇ ਕਿਸਾਨ ਸਾਡੇ ਬਾਰਡਰਾਂ ਤੇ, ਉਹਨਾਂ ਨੂੰ ਜਿਹੜਾ ਵਿਆਜ ਮੁਕਤ ਕਰਜ਼ਾ ਜਿਹੜਾ ਉਹ ਦਿੱਤਾ ਜਾਵੇ।
ਜੀ
ਔਰ ਜਿੱਦਾਂ ਮਿਲਕ ਪਲਾਂਟ, ਛੋਟੇ ਪਲਾਂਟ ਜਿਹੜੇ ਆ, ਸ਼ੂਗਰ ਦੀਆਂ ਛੋਟੀਆਂ ਮਿੱਲਾਂ, ਸਬਜ਼ੀਆਂ, ਮਤਲਬ ਫਰੂਟ, ਇਹਨਾਂ ਨੂੰ ਜਿਹੜਾ ਡਿਵੈਲਪ ਕਰਨ ਲਈ ਦਿੱਤਾ ਜਾਵੇ। ਉਹ ਲੋਕ ਤਾਂ ਨਹੀਂ ਕਰਦੇ ਕਿ ਲੋਕਾਂ ਨੂੰ ਹੁੰਦਾ ਕਿ ਕੀਮਤ ਮੰਡੀ ਦੇ ਵਿੱਚ ਚੰਗੀ ਦਿਖੀ। ਜੇ ਤੁਹਾਨੂੰ ਕੋਲਡ ਸਟੋਰ ਵਗੈਰਾ ਚੇਨ ਮਿਲ ਜੇ, ਮਤਲਬ ਜਿਹੜਾ ਵਿਆਜ ਤੋਂ ਬਿਨਾਂ ਕਰਜ਼ਾ ਮਿਲ ਜੇ, ਜੇ ਤੁਹਾਡੇ ਕੋਲ ਕੋਲਡ ਸਟੋਰ ਹੈ, ਤੁਸੀਂ ਅੱਜ ਆਪਣੀ ਸਬਜ਼ੀ ਤੋੜ ਕੇ ਰੱਖ ਲਓ ਤੇ ਅੱਜ ਸਬਜ਼ੀ ਦਾ ਭਾਅ ਪੰਜ ਰੁਪਈਏ ਹੈ, ਜੇ ਪੰਜਾਂ ਦਿਨਾਂ ਬਾਅਦ ਉਹਦਾ ਪੰਦਰਾਂ ਰੁਪਈਏ ਹੋ ਜਾਂਦਾ, ਤੇ ਜੇ ਤੁਸੀਂ ਪੰਜ ਦਿਨ ਸਾਂਭਣ ਦੇ ਯੋਗ ਹੋ ਜਾਓਗੇ ਤਾਂ।
ਹੂੰ
ਸੋ ਮੈਂ ਇੱਦਾਂ ਦੀਆਂ ਬੜੀਆਂ ਮੇਰੇ ਮਨ ਦੇ ਵਿੱਚ ਹੈ ਜਿਹੜੀਆਂ ਮੈਂ ਸੈਂਟਰ ਗੌਰਮੈਂਟ ਕੋਲ ਕਰਾਊਂਗਾ ਕਿ ਅੰਮ੍ਰਿਤਸਰ ਦੇ ਵਿੱਚ ਇਹ ਕੀਤੀਆਂ ਜਾਣ।
ਧਾਲੀਵਾਲ ਸਾਹਿਬ, ਜੇ ਗੱਲ ਕਰੀਏ ਸੀ ਵੋਟਰ ਦਾ ਸਰਵੇ ਆ ਕਿ ਪੰਜ ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਖੱਟ ਸਕਦੀ ਹੈ ਤੇ ਪੰਜ ਕਾਂਗਰਸ, ਦੋ ਬੀਜੇਪੀ ਕਿਹਾ ਜਾ ਰਿਹਾ ਤੇ ਇੱਕ ਅਕਾਲੀ ਦਲ। ਪਰ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਇਹ ਕਦੋਂ ਆਇਆ ਸਰਵੇ?
ਪਿੱਛੇ ਜਿਹੇ ਸਰਵੇ ਆਇਆ ਸੀਗਾ ਜੀ।
ਮੈਨੂੰ ਪਤਾ ਨਹੀਂ, ਪਰ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਦੇ। ਸਰਵੇ ਦਾ ਮੈਨੂੰ ਪਤਾ ਨਹੀਂ, ਮੈਂ ਵੇਖਿਆ ਵੀ ਨਹੀਂ ਸੀ ਸਰਵੇ, ਪਰ ਮੈਂ ਮਤਲਬ ਮੈਂ ਹੀ ਤਾਂ ਜੀ ਤੇਰਾਂ ਦੀਆਂ ਤੇਰਾਂ ਮਾਨ ਸਾਹਿਬ ਪੰਜਾਬ ਬਣੂਗਾ ਹੀਰੋ ਐਤਕਾਂ, ਤੇਰਾਂ ਜ਼ੀਰੋ ਵਾਲਾ ਜਿਹੜਾ ਉਹ ਬੁਲੰਦ ਕਰਾਂਗੇ, ਤੁਸੀਂ ਦੇਖਿਓ ਕੀ ਬਣਦਾ।
ਬੀਜੇਪੀ ਕਹਿੰਦੀ ਹੈ, ਬੀਜੇਪੀ ਦੀ ਗੱਲ ਕਰੀਏ, ਪਿਛਲੇ ਸੁਨੀਲ ਜਾਖੜ ਉਹਨਾਂ ਦਾ ਬਿਆਨ ਆਇਆ ਸੀ, ਕਹਿੰਦੇ ਸੀ ਇਹ ਜਿਹੜੇ ਅੱਠ ਚਿਹਰੇ ਐਲਾਨੇ ਹੋਏ ਆ ਨਾ, ਇਹ ਕਦੇ ਵੀ ਚੇਂਜ ਹੋ ਸਕਦੇ ਆ, ਕਾਂਗਰਸ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਸਕਦਾ।
ਜਾਖੜ ਸਾਹਿਬ ਤੋਂ ਪੁੱਛੋ ਯਾਰ, ਗੱਲ ਇਹ ਆ ਜਾਖੜ ਦੇ ਤੇ ਬਿਆਨਾਂ ਤੇ ਸਹਿ ਜਾ ਸਕਦਾ, ਉਹ ਬੰਦੇ ਦੇ ਵਿਚਾਰੇ ਦੇ ਪੋਲੀਟੀਕਲੀ ਅੱਲੇ ਬੱਲੇ ਕੁਛ ਨਹੀਂ ਗਾ।
ਹੂੰ
ਦੇਖੋ ਜਾਖੜ ਸਾਹਿਬ ਦੇ ਲੋਕਾਂ ਨੂੰ ਇਹ ਦੇਣ ਜਵਾਬ ਦੇਣ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਪਿਛਲੀ ਤੀਜੀ ਇਲੈਕਸ਼ਨ ਹੈ ਜੀ ਇਹ।
ਹੂੰ
ਪਹਿਲਾਂ ਵੀ ਪਹਿਲਾਂ ਵੀ ਸਿੱਧੂ ਵੀ ਬਾਹਰੋਂ ਲਿਆਏ, ਪਟਿਆਲੇ ਤੋਂ ਲਿਆਏ ਸੀ।
ਹੂੰ
ਅੰਮ੍ਰਿਤਸਰ ਤੋਂ ਅੱਜ ਤੱਕ ਬੀਜੇਪੀ ਆਪਣਾ ਕੈਂਡੀਡੇਟ ਨਹੀਂ ਦੇ ਸਕੀ ਡਾਕਟਰ ਬਲਦੇਵ ਪ੍ਰਕਾਸ਼ ਹੋਣ ਤੋਂ ਬਾਅਦ।
ਹੂੰ
ਮਤਲਬ ਕਦੀ ਸਿੱਧੂ ਲੈਂਦਾ, ਕਦੀ ਜੇਤਲੀ ਲੈਂਦਾ, ਕਦੀ ਪੁਰੀ ਜੀ ਲੈਂਦੇ, ਹੁਣ ਕਹਿੰਦੇ ਇੱਕ ਨਿਊਯਾਰਕ ਤੋਂ ਆ ਰਿਹਾ ਐਕਸਪੋਰਟ ਹੋ ਕੇ ਕੈਂਡੀਡੇਟ।
ਹੂੰ
ਕੈਂਡੀਡੇਟ ਤੇ ਯਾਰ ਤੂੰ ਦੇ ਨਹੀਂ ਸਕਦਾ ਨਾ ਗੁਰਦਾਸਪੁਰ ਦੇ ਵਿੱਚ, ਐਵੇਂ ਗੱਪਾਂ ਮਾਰੀ ਜਾਂਦਾ ਕਿਹੜੀ ਬੀਜੇਪੀ ਹੈ ਪੰਜਾਬ ਦੇ ਵਿੱਚ। ਉੱਥੋਂ ਵੀ ਪਹਿਲਾਂ ਵਿਨੋਦ ਖੰਨਾ ਸੀ, ਸਨੀ ਦਿਓਲ ਹੀ ਐਤਕਾਂ ਵੀ ਲੋਕਾਂ ਦੇ ਕੋਲ ਪੱਲੇ ਉਦਾਂ ਦਾ ਮੜ ਦੇਣਗੇ, ਸਭ ਦੇ ਦੀ ਗੱਲ।
ਹੂੰ
ਉਹ ਜਿਹੜੀ ਪਾਰਟੀ ਕੋਲ ਆਪਣਾ ਕੈਂਡੀਡੇਟ ਹੀ ਨਹੀਂ ਹੈਗਾ ਯਾਰ, ਪਿਛਲੀਆਂ ਚਾਰ ਚਾਰ ਇਲੈਕਸ਼ਨਾਂ ਲੰਘ ਗਈਆਂ ਕਿ ਬੀਜੇਪੀ ਕੋਲ ਕੋਈ ਕੈਂਡੀਡੇਟ ਹੀ ਨਹੀਂ।
ਹੂੰ
ਅੰਮ੍ਰਿਤਸਰ ਦੇ ਲੋਕ ਬੇਵਕੂਫ ਨੇ ਯਾਰ, ਪੁਰੀ ਕੀ ਕਹਿੰਦਾ? ਪੁਰੀ ਕਹਿੰਦਾ ਮੈਨੂੰ ਵੋਟਾਂ ਪਾਓ ਜੀ, ਮੈਂ ਤੇ ਅੰਮ੍ਰਿਤਸਰ 'ਚ ਘਰ ਲੈ ਲੈਣਾ ਜੀ, ਮੈਂ ਤੇ ਇੱਦਾਂ ਕਰ ਦੇਣਾ ਜੀ, ਮੈਂ ਤੇ ਇੱਥੇ ਰੋਜ਼ ਆਇਆ ਕਰੂੰ ਜੀ, ਫਲਾਣ ਕਰਿਆ ਕਰੂੰ ਜੀ, ਠੀਕ ਕਰਿਆ ਕਰੂੰ। ਸਰ, ਮੇਰਾ ਤੁਹਾਡੇ ਰਾਹੀਂ ਚੈਲੰਜ ਆ ਕਿ ਪੁਰੀ ਸਾਹਿਬ ਪੰਜ ਅੰਮ੍ਰਿਤਸਰ ਦੇ ਨਾਂ ਦਸ ਦਿਨ ਬੰਦਿਆਂ ਦੇ ਬੀਜੇਪੀ ਤੋਂ ਬਣੇ, ਜੇ ਜੇ ਕਿਸੇ ਨੂੰ ਉਹ ਪਿਛਲੇ ਪੰਜਾਂ ਸਾਲਾਂ 'ਚ ਵੇਲੇ ਪੰਜ ਬੰਦਿਆਂ ਦੇ ਕਿਸੇ ਨੂੰ ਸਰ ਆਪਣਾ ਬੂਹਾ ਨਹੀਂ ਲੰਘਣ ਦਿੰਦੇ।
ਹੂੰ
ਅਫਸਰ ਰਿਟਾਇਰ ਹੋਏ ਆ ਨਾ, ਇਹ ਸੰਧੂ ਦੇ ਲੰਘਣ ਦਿੰਦਾ। ਇਹਨੂੰ ਪੁੱਛੋ, ਤੂੰ ਤੂੰ ਦਸ ਸਾਲ ਅੰਬੈਸਡਰ ਰਿਹਾ ਅਮਰੀਕਾ ਦਾ।
ਹੂੰ
ਕੱਲ ਪਰਸੋਂ ਮੈਂ ਉਹਦੀ ਸਟੇਟਮੈਂਟ ਵੇਖਦਾ ਕਿ ਅੰਮ੍ਰਿਤਸਰ ਦੇ ਵਿੱਚ ਜੀ ਅਸੀਂ ਹੁਣ ਅਮਰੀਕਨ ਐਮਬੈਸੀ ਜਿਹੜੀ ਉਹ ਬਣਾਵਾਂਗੇ। ਸਰ, ਦਸ ਸਾਲ ਤੋਂ ਤੂੰ ਰਿਹਾ, ਕੀਤਾ ਕੁਛ ਨਹੀਂ।
ਹੂੰ
ਹੁਣ ਜਦੋਂ ਤੂੰ ਲੱਥ ਗਿਆ, ਹੁਣ ਕਹੀ ਜਾਂਦਾ ਮੈਂ ਬਸ ਮੈਂ ਹਾਸੇ ਵਾਲੀ ਗੱਲ ਨਹੀਂ, ਚੁਟਕਲਾ ਹੀ ਆ, ਇਹਦੇ ਵਰਗਾ ਕੀ ਹੋ ਸਕਦਾ?
ਹੂੰ
ਮੈਂ ਮੰਤਰੀ ਆ, ਮੈਂ ਮੰਤਰੀ ਨੇ ਕੀਤਾ ਕੁਛ ਨਹੀਂ, ਮੰਤਰੀ ਲੱਥ ਜਾਵਾਂ ਕੱਲ ਨੂੰ, ਮੈਂ ਕਹਾ ਜੀ ਮੈਂ ਤਾਂ ਆਹ ਕਰ ਦੂੰਗਾ। ਸਰ, ਇਹ ਤਾਂ ਇਹ ਗੱਲਾਂ ਹੁਣ ਨਹੀਂ ਚੱਲਦੀਆਂ। ਸੋਸ਼ਲ ਮੀਡੀਆ ਦਾ ਯੁੱਗ ਆ ਸਰ, ਹੁਣ ਮੀਡੀਆ ਦਾ ਯੁੱਗ ਆ, ਲੋਕ ਇੱਕ ਇੱਕ ਚੀਜ਼ ਨੂੰ ਦੇਖਦੇ ਆ।
ਹੂੰ
ਤੁਸੀਂ ਕਿੱਥੋਂ ਆਏ ਹੋ, ਕਿੱਥੋਂ ਆਏ, ਲੋਕਾਂ ਨੇ ਕੀ ਲੈਣਾ ਦੇਣਾ ਸਰ? ਲੋਕਾਂ ਨੂੰ ਕੈਂਡੀਡੇਟ ਜਿਹੜਾ ਚਾਹੀਦਾ, ਜਿਹੜਾ ਚੌਵੀ ਘੰਟੇ ਉਹਨਾਂ ਲਈ ਹਾਜ਼ਰ ਹੈ, ਜਿਹੜਾ ਉਹਨਾਂ ਦਾ ਕੈਂਡੀਡੇਟ ਹੈ, ਲੋਕਾਂ ਦੇ ਵਿੱਚ ਰਹਿਣ ਵਾਲਾ ਕੈਂਡੀਡੇਟ ਹੈ। ਇਹ ਤਾਂ ਆਉਂਦੇ ਆ, ਬੀਜੇਪੀ ਉੱਤੋਂ ਜਹਾਜ਼ ਤੋਂ ਉਤਾਰਦੀ ਹੈ, ਸੁੱਟਦੀ ਥੱਲੇ ਪੈਰਾਸ਼ੂਟਡ, ਜਿੱਤ ਗਏ ਠੀਕ ਹੈ, ਨਹੀਂ ਤੇ ਇੱਕ ਹੋਰ ਨਵਾਂ ਫਾਰਮੂਲਾ ਬਣਾ ਲਿਆ ਕਿ ਜਿਹੜਾ ਅੰਮ੍ਰਿਤਸਰ ਤੋਂ ਹਾਰਦਾ ਉਹਨੂੰ ਵਜ਼ੀਰ ਬਣਾ ਦਿਓ ਜੀ।
ਹੂੰ
ਪਹਿਲਾਂ ਜੇਤਲੀ ਨੂੰ ਬਣਾਤਾ, ਫਿਰ ਪੁਰੀ ਨੂੰ ਬਣਾਤਾ। ਉਹਨਾਂ ਨੂੰ ਲਿਆਉਂਦੇ ਆ, ਉਹ ਕਹਿੰਦੇ ਅਸੀਂ ਜਿੱਤਦੇ ਨਹੀਂ ਗੇ ਯਾਰ, ਕਹਿੰਦੇ ਕੋਈ ਨਹੀਂ, ਨਾ ਜਿੱਤੋਗੇ ਤੁਹਾਨੂੰ ਵਜ਼ੀਰ ਬਣਾ ਦਾਂਗੇ। ਇਹ ਕਿਹੜਾ ਗੱਲ
ਧਾਲੀਵਾਲ ਸਾਹਿਬ, ਤੁਹਾਡੇ ਹਲਕੇ ਦੇ ਲਈ ਇੱਕ ਅਹਿਮ ਸਵਾਲ ਆ। ਤੁਸੀਂ ਬਹੁਤ ਪਿਆਰ ਕਰਦੇ ਹੋ ਆਪਣੇ ਹਲਕੇ ਨੂੰ। ਚੰਡੀਗੜ੍ਹ ਵੀ ਹੋਵੇ ਤੇ ਹਫ਼ਤੇ ਦੇ ਵਿੱਚ ਦੋ ਚਾਰ ਚੱਕਰ ਜ਼ਰੂਰ ਹੁੰਦੇ ਆ, ਫਿਰ ਵੀ ਦਫ਼ਤਰ ਦੇ ਵਿੱਚ ਹਰ ਰੋਜ਼ ਗੇੜਾ ਹੁੰਦਾ। ਇੱਕ ਵਾਰੀ ਮਹਿਸੂਸ ਨਹੀਂ ਹੋਇਆ ਜਦੋਂ ਟਿਕਟ ਅਨਾਉਂਸ ਹੋਈ ਆ ਕਿ ਮੇਰਾ ਹਲਕਾ ਮੇਰੇ ਤੋਂ ਵਿਛੜ ਚੱਲਿਆ, ਮੈਂ ਲੋਕ ਸਭਾ ਦੇ ਵਿੱਚ ਚੱਲ ਗਿਆ, ਪੂਰੇ ਜ਼ਿਲ੍ਹੇ ਦੀ ਗੱਲ ਕਰ ਰਿਹਾ, ਪਰ ਜਿਸ ਹਲਕੇ ਨੇ ਮੈਨੂੰ ਇੱਥੋਂ ਤੱਕ ਚੁੱਕਿਆ ਉਹਦਾ ਕੀ ਬਣੂ?
ਨਾ? ਉਹਦਾ ਕੀ ਬਣਨਾ ਸਰ? ਅਜਨਾਲੇ ਹਲਕੇ ਲਈ ਮੇਰਾ ਪਰਿਵਾਰ, ਮੈਂ ਸਰ, ਸਾਡੀ ਜਿੰਦ ਜਾਨ ਹਾਜ਼ਰ ਹੈ। ਅਜਨਾਲੇ ਨੂੰ ਕਦੀ ਵੀ ਪਿੱਠ ਨਹੀਂ ਦੇਵਾਂਗੇ, ਭਾਵੇਂ ਅਸੀਂ ਦਿੱਲੀ ਲੋਕ ਸਭਾ 'ਚ ਪਹੁੰਚ ਜਾਈਏ, ਜਿੱਥੇ ਮਰਜ਼ੀ ਪਹੁੰਚ ਜਾਈਏ, ਪਰ ਅਜਨਾਲੇ ਦੇ ਕਰਕੇ, ਅਜਨਾਲੇ ਦੇ ਲੋਕਾਂ ਦੇ ਪਿਆਰ ਕਰਕੇ, ਅਜਨਾਲੇ ਦਾ ਤਾਂ ਜੇ ਬੜਾ ਵਿਕਾਸ ਬਾਕੀ ਰਹਿੰਦਾ, ਜੇ ਤਾਂ ਦੋ ਸਾਲ ਹੀ ਸਰਕਾਰ ਚੱਲੀ, ਤਿੰਨ ਸਾਲ ਮਾਨ ਸਾਹਿਬ ਦੀ ਹੋਰ ਸਰਕਾਰ ਹੈ, ਜੇ ਤਾਂ ਅਜਨਾਲੇ ਦਾ ਬਹੁਤ ਵਿਕਾਸ ਕਰਾਉਣਾ, ਸਮਝਦੇ ਕਿ ਨਹੀਂ ਗੱਲ?
ਹੂੰ ਜੀ
ਇਸ ਕਰਕੇ ਅਜਨਾਲੇ ਨੂੰ ਕਦੀ ਪਿੱਠ ਨਹੀਂ ਦਿੱਤੀ ਜਾਊ ਜੀ, ਭਾਵੇਂ ਜੋ ਮਰਜ਼ੀ ਹੋ ਜਾਵੇ।
ਹੂੰ
ਅਜਨਾਲਾ ਸਾਡੀ ਕਰਮ ਭੂਮੀ ਆ ਸਰ, ਅਜਨਾਲੇ ਵੱਲ ਪਿੱਠ ਕਰਨੀ ਉਹ ਤਾਂ ਬਹੁਤ ਵੱਡਾ ਧਰੋਹ ਹੋਊਗਾ। ਮੈਂ ਅਜਨਾਲੇ ਵਾਲੇ ਸਭ ਆਪਣੇ ਪਾਰਟੀ ਵਰਕਰਾਂ ਨੂੰ ਕਿਹਾ ਘਬਰਾਓ ਨਾ, ਮੇਰਾ ਪਰਿਵਾਰ ਦੀ ਜਿੰਦ ਜਾਨ ਤੁਹਾਡੇ ਲਈ ਹਾਜ਼ਰ ਹੈ, ਮੇਰੀ ਜਿੰਦ ਜਾਨ ਹਾਜ਼ਰ ਹੈ।
ਹੂੰ
ਜੇ ਮੈਂ ਲੋਕ ਸਭਾ 'ਚ ਵੀ ਚੱਲ ਗਿਆ ਤੇ ਅਜਨਾਲਾ ਮੇਰੇ ਏਜੰਡੇ ਤੇ ਹੋਊਗਾ ਕਿ ਅਜਨਾਲੇ 'ਚ ਮੈਂ ਸਰਕਾਰ ਤੋਂ ਕਿਹੜੇ ਕਿਹੜੇ ਕੰਮ ਕਰਾਉਣੇ, ਉਹ ਕਰਾਵਾਂਗੇ ਆਪਾਂ।
ਅਕਾਲੀ ਦਲ ਇੱਕ ਵਾਰੀ ਫਿਰ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਬਚਾਉਣ ਦੀ ਲੋੜ ਹੈ ਇਸ ਟਾਈਮ ਤੇ?
ਪੰਜਾਬ ਤੇ ਕਿੰਨਾ ਕੋ ਬਚਾਉਣਾ ਇਹ ਦੱਸੋ। ਜਦੋਂ ਤੁਸੀਂ ਪੁੱਛੋ ਪਰਿਵਾਰ ਪਰਿਵਾਰ ਬਚਾਊ ਯਾਤਰਾ ਸਰ, ਪਰਿਵਾਰ ਬਚਾਊ ਨਹੀਂ ਹੈ, ਪਰਿਵਾਰ ਬਚਾਊ।
ਹੂੰ
ਬਾਦਲ ਸਾਹਿਬ ਸੁਖਬੀਰ ਕਹਿੰਦੇ ਮੈਨੂੰ ਬਚਾਓ, ਮੇਰੀ ਘਰ ਦੀ ਨੂੰ ਬਚਾਓ, ਮਜੀਠੀਆ ਸਾਹਿਬ ਬਚਾਓ, ਮੇਰੇ ਜੀਜਾ ਜੀ ਬਚਾਓ।
ਕਿੰਨਾ ਤੋਂ ਬਚਾਉਣ ਦੀ ਕਿੰਨਾ ਤੋਂ ਬਚਾਉਣ ਦੀ ਲੋੜ ਆ?
ਕਿੱਦਾਂ ਵੇਖੋ, ਸੁਖਬੀਰ ਦੀਆਂ ਗੱਲਾਂ ਤੇ ਤਾਂ ਹੱਸ ਹੀ ਸਕਦੇ ਹੋ ਤੁਸੀਂ ਕਿ ਜਿਨ੍ਹਾਂ ਨੇ ਜਿਨ੍ਹਾਂ ਦਾ ਬਾਪ ਪੰਜ ਵਾਰ ਮੁੱਖ ਮੁੱਖ ਮੰਤਰੀ ਰਿਹਾ, ਜਿਨ੍ਹਾਂ ਦੇ ਰਾਜ ਦੇ ਵਿੱਚ ਸਰ ਤੁਸੀਂ ਪੋਲੀਟੀਕਲ ਤੇ ਛੱਡੋ, ਧਾਰਮਿਕ ਜਿਹੜੀਆਂ ਮਰਿਆਦਾ ਸਾਡੀਆਂ, ਸਾਡੇ ਅਕਾਲ ਤਖਤ ਸਾਹਿਬ ਦੇ ਧਾਰਮਿਕ ਮਰਿਆਦਾ ਦੀਆਂ ਧੱਜੀਆਂ ਉਡਾਤੀਆਂ ਉਹਨਾਂ ਲੋਕਾਂ ਨੇ, ਐਸਜੀਪੀਸੀ ਦੇ ਅਸੂਲਾਂ ਦੀਆਂ ਧੱਜੀਆਂ ਉਡਾਤੀਆਂ।
ਹੂੰ ਹੂੰ
ਸਰ ਪੰਜਾਬ ਦੇ ਇਹਨਾਂ ਤੋਂ ਬਚਾਇਆ ਲੋਕਾਂ ਨੇ, ਆ ਪੰਜਾਬ ਹੀ ਬਚਾਇਆ ਲੋਕਾਂ ਨੇ ਕਾਂਗਰਸ ਅਕਾਲੀਆਂ ਦੇ ਖਿਲਾਫ ਫਤਵਾ ਦੇ ਕੇ ਬਾਈ ਦੇ ਵਿੱਚ।
ਹੂੰ
ਹੁਣ ਕਿਹਦੇ ਕੋਲ ਬਚਾਉਣਾ? ਮੈਂ ਤਾਂ ਹੱਸਦਾ ਉਹਦੇ ਵੱਲ ਦੇਖ ਕੇ, ਮੈਨੂੰ ਬਸ ਕੀ ਕਮਲੀਆਂ ਮਾਰਦੇ ਫਿਰਦੇ ਯਾਰ, ਇਹ ਲੋਕਾਂ ਨੂੰ ਮੂਰਖ ਸਮਝਦੇ ਆ। ਤੁਸੀਂ ਸਰ ਪਝੱਤਰ ਸਾਲ ਰਾਜ ਕੀਤਾ ਹੈ, ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਉਣਾ ਲੋਕਾਂ ਨੇ। ਮੈਂ ਅੱਗੇ ਵੀ ਕਿਹਾ ਸੀ ਵੀ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਸੁਖਬੀਰ ਬਾਦਲ ਨੂੰ ਬਣਾਇਆ, ਪੰਜਾਬ ਦੇ ਲੋਕ ਕਿਉਂ ਬਣਾਉਣ ਜੀ? ਇਹ ਦੱਸੋ ਮੈਨੂੰ।
ਹੂੰ
ਜੇ ਮਤਲਬ ਮਤਲਬ ਮਾਹਲਾ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ, ਦੋ ਵਾਰ ਪਹਿਲੀ ਵਾਰ ਮਤਲਬ ਡਿਪਟੀ ਮਿਨਿਸਟਰ ਮਤਲਬ ਰਹੇ, ਸੀਐਮ ਰਹੇ ਬਾਦਲ ਜੀ, ਸੁਖਬੀਰ ਹੋਣੀ, ਉਹਨਾਂ ਕੋਲ ਗ੍ਰਹਿ ਮੰਤਰਾਲਾ ਸੀ, ਕਈ ਮੰਤਰਾਲੇ ਸੀ।
ਹੂੰ
ਉਹਨਾਂ ਨੂੰ ਅਕਾਲੀ ਜਾ ਕੇ ਬੜਾ ਕਹਿੰਦੇ ਜੀ ਸੁਖਬੀਰ ਨੂੰ ਇੱਕ ਦਾ ਚੀਫ ਮਿਨਿਸਟਰ ਬਣਾ ਦਿਓ। ਉਹਨਾਂ ਬਣਾਇਆ ਨਹੀਂ, ਉਹਨਾਂ ਨੂੰ ਪਤਾ ਸੀ ਬਾਦਲ ਬਹੁਤ ਸਿਆਣਾ ਸੀਗਾ, ਇਹਨਾਂ ਮਾਮਲਿਆਂ 'ਚ ਬਹੁਤ ਸਿਆਣਾ ਸੀ, ਉਹਨੂੰ ਪਤਾ ਇਹ ਇੰਨੇ ਜੋਗਾ ਨਹੀਂ ਹੈ।
ਹੂੰ
ਜੇ ਸਰ ਜਿਹਦਾ ਪਿਓ ਨਹੀਂ ਬਣਾਉਂਦਾ, ਲੋਕ ਕਿਉਂ ਬਣਾਉਣ ਉਹਨੂੰ?
ਧਾਲੀਵਾਲ ਸਾਹਿਬ, ਪੰਜਾਬ ਦੇ ਵਿੱਚ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਬੀਜੇਪੀ ਨਾਲ, ਕਾਂਗਰਸ ਨਾਲ ਜਾਂ ਫਿਰ ਕਿਸੇ ਹੋਰ ਪਾਰਟੀ ਨਾਲ ਸਮਝਦੇ ਹੋ?
ਸਰ ਕਾਂਗਰਸ ਤੇ ਬੀਜੇਪੀ, ਅਕਾਲੀ ਦਲ ਤਾਂ ਖਤਮ ਹੋ ਗਿਆ, ਬੀਜੇਪੀ ਵੀ ਲਗਭਗ ਖਤਮ ਹੈ।
ਹੂੰ
ਵੇਖੋ ਜਿਹਨਾਂ ਕੋਲ ਉਮੀਦਵਾਰ ਨਹੀਂ ਹੈਗਾ ਕੋਈ, ਸਮਝਦੇ ਕਿ ਨਹੀਂ ਗੱਲ? ਕਾਂਗਰਸ ਥੋੜੀ ਬਹੁਤੀ ਪੰਜਾਬ 'ਚ ਹੈਗੀ ਆ, ਪਰ ਉਹਦੇ ਗਰੁੱਪ ਧੜੇ ਇੰਨੇ ਜ਼ਿਆਦੇ ਆ।
ਹੂੰ
ਬਾਜਵੇ ਦਾ ਆਪਣਾ ਧੜਾ, ਰਾਜੇ ਵੜਿੰਗ ਦਾ ਆਪਣਾ, ਸੁੱਖੀ ਰੰਧਾਵੇ ਦਾ ਆਪਣਾ, ਆ ਸਿੱਧੂ ਸਾਹਿਬ ਦੇ ਮੈਂ ਕੱਲ੍ਹ ਕਹਿੰਦਾ ਇੱਕ ਕਮੈਂਟਰੀ ਕਰਨ ਚੱਲ ਗਏ ਕਿਤੇ, ਸਮਝਦੇ ਕਿ ਨਹੀਂ? ਸਭ ਦੇ ਆਪੋ ਆਪਣੇ ਧੜੇ ਆ, ਮਤਲਬ ਪਤਾ ਹੀ ਨਹੀਂ ਕੌਣ ਸੀਐਮ ਬਣਨ ਦੀ ਕਾਹਲੀ ਚ ਆ, ਕੌਣ ਕੀ ਕਰਨ ਦੀ ਕਾਹਲੀ ਚ ਆ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਕਾਹਦਾ ਮੁਕਾਬਲਾ? ਤਾਂ ਹੀ ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ।
ਤਿੰਨ ਬੰਦੇ ਦੌੜ ਦੇ ਵਿੱਚ ਨੇ, ਗੁਰਜੀਤ ਸਿੰਘ ਔਜਲਾ, ਓਪੀ ਸੋਨੀ ਤੇ ਸੁਖਵਿੰਦਰ ਸਿੰਘ ਸਰਕਾਰੀਆ। ਤੁਹਾਨੂੰ ਕੀ ਲੱਗਦਾ ਕਿਹੜਾ ਬੰਦਾ, ਕਿਹੜਾ ਵੀ ਬੰਦਾ ਹੋਵੇ?
ਹਾਂਜੀ, ਕੋਈ ਆ ਜਾਏ, ਕੋਈ ਆ ਜਾਏ, ਆਪਾਂ ਨੂੰ ਕੋਈ ਫਰਕ ਨਹੀਂ।
ਹੂੰ
ਅਸੀਂ ਤਾਂ ਕਾਂਗਰਸ ਦੀ ਪਾਲਿਸੀ ਦੀ ਗੱਲ ਕਰਨੀ, ਬੰਦਿਆਂ ਨਾਲ ਲੜਾਈ ਦੀ, ਵਿਅਕਤੀਗਤ ਲੜਾਈ ਦੀ ਹੈ ਸਰ।
ਹੂੰ
ਵਿਅਕਤੀਗਤ ਲੜਾਈ ਸਾਡੀ ਔਜਲੇ ਨਾਲ ਕਾਹਦੀ, ਸੁੱਖ ਸਰਕਾਰੀਆ ਦੀ ਨਾਲ ਕਾਹਦੀ ਲੜਾਈ ਸਾਡੀ?
ਹੂੰ
ਸਾਡੀ ਲੜਾਈ ਕਾਂਗਰਸ ਨਾਲ ਹੈ।
ਹੂੰ
ਸਾਡੀ ਲੜਾਈ ਇਹ ਹੈ ਕਿ ਕਾਂਗਰਸ ਨੇ ਪਝੱਤਰ ਸਾਲ ਦੇਸ਼ ਤੇ ਰਾਜ ਕੀਤਾ, ਦੇਸ਼ ਲਈ ਕੀ ਕੀਤਾ?
ਹੂੰ
ਸਾਡੀ ਲੜਾਈ ਹੈ ਕਿ ਕੈਪਟਨ ਅਮਰਿੰਦਰ ਸਿੰਘ ਪਿਛਲੇ ਪੰਜ ਸਾਲਾਂ 'ਚ ਜਿਹੜਾ ਰਾਜ ਕਰਕੇ ਗਏ ਆ, ਉਹ ਕੀ ਕੀਤਾ, ਜਵਾਬ ਦਿਓ ਤੁਸੀਂ ਬਸ। ਰਿਪੋਰਟ ਕਾਰਡ ਦਿਓ ਉਹਦਾ ਪੰਜਾਂ ਸਾਲਾਂ ਦਾ।
ਜੇਕਰ ਕਾਂਗਰਸ ਨਾਲ ਗੱਠਜੋੜ ਹੋ ਜਾਂਦਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਗੱਠਜੋੜ ਨਹੀਂ ਹੋਊਗਾ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਨਾ ਨਾ ਮਤਲਬ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਕਿਸਾਨ ਬੈਠੇ ਨੇ ਧਾਲੀਵਾਲ ਸਾਹਿਬ, ਬਹੁਤ ਅਹਿਮ ਸਵਾਲ ਆ, ਕਿਸਾਨ ਬੈਠੇ ਨੇ ਖਨੌਰੀ ਸ਼ੰਭੂ ਤੇ, ਤੁਸੀਂ ਵੀ ਬਹੁਤ ਸਾਰੀਆਂ ਮੀਟਿੰਗਾਂ ਦੇ ਵਿੱਚ ਰਹੇ ਹੋ, ਆਵਾਜ਼ ਵੀ ਜਾ ਕੇ ਚੁੱਕਦੇ ਹੋ, ਮੀਟਿੰਗਾਂ ਤੁਸੀਂ ਵੀ ਪੰਜਾਬ ਲੈਵਲ ਤੇ ਉਹਨਾਂ ਦੇ ਨਾਲ ਕਰਦੇ ਹੋ। ਕੀ ਲੱਗਦਾ ਹੈ ਜਿਸ ਤਰ੍ਹਾਂ ਕਿਸਾਨ ਲੰਮਾ ਸਮਾਂ ਬਹਿ ਸਕਦੇ ਨੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਸੇ ਸਿਆਸੀ ਪਾਰਟੀ ਨੂੰ ਵੱਡਾ ਘਾਟਾ ਪੈ ਸਕਦਾ?
ਦੇਖੋ ਗੱਲ ਇਹ ਹੈ ਕਿ ਕਿਸਾਨਾਂ ਦਾ ਜਿਹੜਾ ਪਹਿਲਾ ਅੰਦੋਲਨ ਸੀ, ਉਹ 'ਚ ਵੀ ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋ ਗਏ।
ਹੂੰ
ਹੁਣ ਵੀ ਕਿਸਾਨ ਵਿਚਾਰੇ ਉੱਥੇ ਬੈਠੇ, ਸ਼ੰਭੂ ਬੈਰੀਅਰ ਤੇ ਬੈਠੇ ਆ, ਖਨੌਰੀ ਬਾਰਡਰ ਤੇ ਬੈਠੇ ਆ, ਰਾਮਲੀਲਾ ਮੈਦਾਨ 'ਚ ਵੀ ਉਹਨੇ ਬਹੁਤ ਵੱਡੀ ਇੱਕ ਰੈਲੀ ਹੋਈ।
ਹੂੰ
ਸਰ ਮੈਂ ਤੇ ਜੇ ਮੌਕਾ ਦੇ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨਾਲ, ਤੇ ਕਿਸਾਨਾਂ ਦੀ ਆਵਾਜ਼ ਬਣੂਗਾ ਦਿੱਲੀ ਲੋਕ ਸਭਾ ਦੇ ਵਿੱਚ।
ਔਰ ਦੂਜੀ ਗੱਲ ਇਹ ਕਿ ਬੀਜੇਪੀ ਨੇ ਦੁਸ਼ਮਣੀ ਕੀਤੀ ਪੰਜਾਬ ਦੇ ਨਾਲ। ਬੀਜੇਪੀ ਨੇ ਮਤਲਬ ਜਿਹੜਾ ਕੱਲਾ ਕਿਸਾਨਾਂ ਨੂੰ ਮਾਰਿਆ ਨਹੀਂ, ਕਾਲੇ ਕਾਨੂੰਨ ਲਿਆਂਦੇ, ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ, ਮੂੰਹ ਨਾਲ ਕਹਿਣਾ ਹੁੰਦਾ ਸਰ, ਸਮਝਦੇ ਕਿ ਗੱਲ। ਔਰ ਹੁਣ ਪੰਜਾਬ ਦਾ ਜਿਹੜਾ ਸਾਰਾ ਫੰਡ ਆ ਉਹ ਰੋਕਿਆ ਪਿਆ, ਗਵਰਨਰ ਦੀ ਡਿਊਟੀ ਲਾਈ ਪਈ ਸਾਨੂੰ ਪਰੇਸ਼ਾਨ ਕਰਨ ਦੀ।
ਹੂੰ
ਇਸ ਵੇਲੇ ਪੰਜਾਬ ਦੀ ਜੇ ਕੋਈ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਹੈ, ਉਹ ਦੇਸ਼ ਦੀ ਵੀ ਦੁਸ਼ਮਣ ਹੈ ਬੀਜੇਪੀ, ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਬੀਜੇਪੀ ਹੈ। ਔਰ ਜੇ ਅਕਾਲੀ ਦਲ ਉਹਨਾਂ ਨਾਲ ਅੱਜ ਗੱਠਜੋੜ ਕਰਦਾ ਜਾਂ ਕੱਲ੍ਹ ਕਰਦਾ, ਜਦੋਂ ਵੀ ਕਰਦਾ, ਤੇ ਸਰ ਅਕਾਲੀਆਂ ਨੂੰ ਵੀ ਜਵਾਬ ਦੇਣਾ ਪਊਗਾ ਕਿ ਮੋਤੀਆਂ ਵਾਲਿਓ ਦੇਸ਼ ਦੇ ਨਾਲ ਜੇ ਕਿਹਦੇ ਨਾਲ ਜੇ, ਪੰਜਾਬ ਦੇ ਨਾਲ ਜੇ ਕਿ ਇਹਨਾਂ ਦੇ ਨਾਲ ਜੇ।
ਹੂੰ
ਹੁਣੇ ਵੇਖੋ ਤੁਹਾਡੇ ਸਾਹਮਣੇ ਕੀ ਬਣਦਾ ਇੱਥੇ। ਅਸੀਂ ਤਾਂ ਕਹਿੰਦੇ ਕਦੋਂ ਕਦੋਂ ਆਓ ਕਰਕੇ ਮੈਦਾਨ ਚ ਆਓ, ਫਿਰ ਵੋਟਾਂ ਲਓ ਲੋਕਾਂ ਨੂੰ, ਤੁਹਾਨੂੰ ਕਿਸਾਨ ਪਾਉਣਗੇ ਵੋਟਾਂ, ਆਓ ਜਰਾ। ਸਮਝਦੇ ਕਿ ਗੱਲ? ਹਾਂ,
ਕੇਜਰੀਵਾਲ ਸਾਹਿਬ ਤੇ ਲਗਾਤਾਰ ਨੋਟਿਸ ਭੇਜੇ ਜਾ ਰਹੇ ਨੇ, ਈਡੀ ਦੇ ਭੇਜੇ ਜਾ ਰਹੇ ਨੇ, ਕਿਸ ਤਰ੍ਹਾਂ ਦੀ ਸਿਆਸਤ ਵੇਖਦੇ ਹੋ ਦੇਸ਼ ਦੀ?
ਨਹੀਂ ਨਹੀਂ ਦੇਸ਼ ਦੀ ਸਿਆਸਤ ਮਤਲਬ ਬੀਜੇਪੀ ਨੇ ਬਹੁਤ ਨੀਵੇਂ ਲੈਵਲ ਦੀ ਕਰਤੀ।
ਹੂੰ
ਬੀਜੇਪੀ ਆਪਣੇ ਵਿਰੋਧੀਆਂ ਨੂੰ ਸਿਆਸੀ ਤੌਰ ਤੇ, ਆਰਥਿਕ ਤੌਰ ਤੇ ਕਮਜ਼ੋਰ ਕਰਨ ਤੇ ਲੱਗੀ ਹੈ।
ਜੀ।
ਕੇਜਰੀਵਾਲ ਸਾਹਿਬ ਕੋਲ ਡਰਦੇ ਆ ਬਹੁਤ ਵੀ ਇਹ ਸਾਡੇ ਲਈ ਚੈਲੰਜ ਹੈ। ਉਹ ਕਦੀ ਕੋਈ ਨੋਟਿਸ, ਕਦੀ ਸੀਬੀਆਈ, ਕਦੀ ਕੋਈ, ਕਦੀ ਕੁਛ ਕਰਦੇ ਰਹਿੰਦੇ ਆ, ਕਦੀ ਜਾਣ, ਉਹ ਤਾਂ ਕੋਈ ਚੱਕਰ ਨਹੀਂ। ਉਹ ਸਾਨੂੰ ਪਤਾ, ਅਸੀਂ ਪਹਿਲਾਂ ਸਾਰੇ ਤੁਰੇ ਇਸ ਕਰਕੇ, ਸਾਨੂੰ ਪਤਾ ਜਦੋਂ ਇਸ ਸਿਸਟਮ ਦੇ ਖਿਲਾਫ ਲੜਨਾ ਸਾਡੇ ਤੇ ਕੇਸ ਵੀ ਪੈਣਗੇ, ਸਾਨੂੰ ਜੇਲ੍ਹਾਂ 'ਚ ਵੀ ਡੱਕਣਗੇ, ਕੋਈ ਗੱਲ ਨਹੀਂ। ਕੇਜਰੀਵਾਲ ਸਾਹਿਬ ਨਾਲ ਕਰਨਗੇ, ਸਾਰਾ ਦੇਸ਼ ਕੇਜਰੀਵਾਲ ਸਾਹਿਬ ਦੇ ਨਾਲ ਹੈ, ਸਾਰੀ ਪਾਰਟੀ ਕੇਜਰੀਵਾਲ ਸਾਹਿਬ ਦੇ ਨਾਲ ਹੈ, ਅਸੀਂ ਸਭ ਲੋਕ ਕੇਜਰੀਵਾਲ ਸਾਹਿਬ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ, ਕੋਈ ਗੱਲ ਨਹੀਂ। ਅੰਦੋਲਨ ਜੇ ਇੱਕ ਕੇਜਰੀਵਾਲ ਨੂੰ ਜੇਲ੍ਹ ਤੇ ਡੱਕਣਗੇ ਤਾਂ ਹੋਰ ਲੱਖਾਂ ਕੇਜਰੀਵਾਲ ਦੇਸ਼ 'ਚ ਪੈਦਾ ਹੋ ਜਾਣਗੇ। ਹਾਂ,
ਮੂਸੇਵਾਲਾ ਸਾਹਿਬ ਦੇ ਪਿਤਾ ਨੇ ਕੱਲ ਇੱਕ ਵੀਡੀਓ ਪਾਈ ਸੀ, ਕਹਿ ਰਹੇ ਸੀ ਸਰਕਾਰ ਤੰਗ ਪਰੇਸ਼ਾਨ ਕਰ ਰਹੀ ਆ, ਪਰ ਸ਼ਾਮ ਤੱਕ ਕਲੀਅਰ ਹੋ ਗਿਆ। ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਕੇਂਦਰ ਸਰਕਾਰ ਦੀ ਜੋ ਨੀਤੀ ਆ ਉਹ ਮੰਗ ਰਹੇ ਨੇ ਉਹਨਾਂ ਦੇ ਕੋਲ ਡਾਟਾ ਸਾਰਾ।
ਉਹ ਅਸੀਂ ਨਹੀਂ ਉਹਦੇ 'ਚ ਕੋਈ ਸਾਡਾ ਕੋਈ ਨਹੀਂ ਹੈ ਜੀ। ਅਸੀਂ ਤਾਂ ਮਤਲਬ ਕਹਿੰਦੇ ਵੀ ਇਹ ਕੇਂਦਰ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ।
ਹੂੰ
ਇਹ ਅਗਲੇ ਦਾ ਪਰਸਨਲ ਲਾਈਫ ਹੈ, ਜਦ ਅਗਲੇ ਦੇ ਘਰ ਬੱਚਾ ਹੋਇਆ, ਤੁਸੀਂ ਉੱਥੇ ਹੋਰ ਹੀ ਕਾਨੂੰਨ ਦੀਆਂ ਗੱਲਾਂ ਕਰੀ ਜਾਂਦੇ ਹੋ, ਸਮਝਦੇ ਕਿ ਨਹੀਂ ਗੱਲ?
ਹੂੰ
ਅਗਲਿਆਂ ਦਾ ਵਿਚਾਰਿਆਂ ਦਾ ਪਹਿਲਾ ਜਵਾਨ ਪੁੱਤ ਇੱਕੋ ਇੱਕ ਸੀਗਾ, ਉਹ ਉਦੋਂ ਕਤਲ ਹੋ ਗਿਆ। ਹੁਣ ਮਤਲਬ ਉਹਨਾਂ ਦੇ ਘਰ ਦੁਬਾਰਾ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰੋ, ਮੈਂ ਤਾਂ ਸਰ ਜਾਤੀ ਤੌਰ ਤੇ ਬਹੁਤ ਖਿਲਾਫ।
ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਮੈਂ ਦੋ ਸਾਲ ਆਪਣੇ ਹਲਕੇ ਲਈ ਵਧੀਆ ਕੰਮ ਕੀਤਾ, ਜੇ ਤੁਸੀਂ ਅੰਮ੍ਰਿਤਸਰ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ, ਅੰਮ੍ਰਿਤਸਰ ਦੇ ਵਿੱਚ ਇੰਡਸਟਰੀ, ਅੰਮ੍ਰਿਤਸਰ ਦੇ ਵਪਾਰ ਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਤੇ ਸਰ ਇੱਕ ਮੌਕਾ ਇਸ ਗਰੀਬ ਦੇ ਪੁੱਤ ਨੂੰ ਦਿਓ।
ਹੂੰ ਹੂੰ ਹੂੰ
ਲੋਕ ਸਭਾ ਜਾ ਕੇ ਤੁਹਾਡੀ ਆਵਾਜ਼ ਬਣੂਗਾ, ਤੁਹਾਡੇ ਮੁੱਦੇ ਹੱਲ ਕਰਾਵਾਂਗੇ, ਤੁਹਾਡੀ ਲੜਾਈ ਲੜਾਂਗੇ, ਇਹੀ ਕਹਿਣਾ ਚਾਹੁੰਦਾ।
ਸੋ ਧੰਨਵਾਦ। ਇਹ ਸਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦੇ ਨਾਲ ਅਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਲਗਾਤਾਰ ਜਿਹੜੇ ਆ ਵਿਰੋਧੀਆਂ ਤੇ ਸਵਾਲ ਚੁੱਕੇ। ਦੂਜੇ ਪਾਸੇ ਉਹ ਵੀ ਇਹਨਾਂ ਕਿਹਾ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀ ਆਮ ਆਦਮੀ ਹਾਸਲ ਕਰੇਗੀ, ਔਰ ਉਹ ਮੈਂ ਵੀ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਭਗਵੰਤ ਮਾਨ ਅਤੇ ਕੇਜਰੀਵਾਲ ਦੀ ਝੋਲੀ 'ਚ ਪਾਵਾਂਗਾ।